ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਹਿੰਮਤ ਟੀਵੀ YouTube channel ਤੇ। ਅੱਜ ਦੀ ਵੀਡੀਓ ਪਿੰਡ ਹੈਗਾ ਕਾਲੇ ਕੇ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ। ਜਿਹੜੇ ਘਰੇ ਵੀਡੀਓ ਬਣਾ ਰਹੇ ਆ ਤੁਸੀਂ ਜਾਣਦੇ ਹੀ ਆ, ਨੌਜਵਾਨ ਮੁੰਡਾ ਵਪਾਰ ਦਾ ਕੰਮ ਕਰਦਾ, ਮੁੱਲ ਮੁੱਲੇ ਦੇ ਜਾਇਜ਼ ਹੀ ਹੁੰਦੇ ਆ, ਪਸ਼ੂ ਵੀ ਸੂਏ ਸਵਾਏ ਹੁੰਦੇ ਆ। ਜਿਹਦੇ ਜਿਹੜਾ ਵੀ ਜਾਨਵਰ ਪਸੰਦ ਆਊਗਾ ਅੱਗੇ ਵੀ ਅਗਲੇ ਚੋ ਕੇ ਲੈ ਜਾਂਦੇ ਆ, ਤੇ ਹੁਣ ਵੀ ਜਿਹਦੇ ਜਿਹੜੀ ਵੀ ਵਹਿੜ ਪਸੰਦ ਆਊ, ਤਿੰਨੇ ਸੂਈਆਂ ਸਵਾਈਆਂ, ਅਗਲਾ 2 ਟਾਈਮ 3 ਟਾਈਮ ਜਿੰਨੇ ਟਾਈਮ ਅਗਲੇ ਦਾ ਜੀ ਕਰਦਾ, ਕਿਉਂਕਿ ਤੁਸੀਂ ਪੈਸੇ ਦੇਣੇ ਆ, ਤੁਹਾਡਾ ਹੱਕ ਬਣਦਾ ਫੁੱਲ ਤਸੱਲੀ ਕਰਨ ਦਾ। ਜਦੋਂ ਘੁਮਿਆਰ ਭਾਂਡਾ ਬਣਾਉਂਦਾ ਨਾ, ਅਗਲਾ ਟਣਕਾ ਕੇ ਵੇਂਹਦਾ ਪਹਿਲਾਂ ਕਿ ਪੱਕਾ, ਤੇ ਉਹ ਹਿਸਾਬ ਨਾਲ ਤੁਸੀਂ ਵੀ ਆਪਦਾ ਪਸ਼ੂ ਟਣਕਾ ਕੇ ਲਓ। ਤੁਸੀਂ ਪੈਸੇ ਦੇਣੇ, ਜੇ ਕੋਈ ਫ੍ਰੀ 'ਚ ਦਿੰਦਾ ਤਾਂ ਅੱਖਾਂ ਮੀਚ ਕੇ ਲੈ ਲਓ, ਤੇ ਜੇ ਪੈਸੇ ਦੇਣੇ ਆ, ਜੇ ਸੂਇਆ ਸਵਾਇਆ ਪਸ਼ੂ ਆ, 2 ਟਾਈਮ 4 ਟਾਈਮ ਜਿੰਨੇ ਟਾਈਮ ਤੁਹਾਡੀ ਤਸੱਲੀ ਨਹੀਂ ਨਾ ਹੁੰਦੀ, ਉਨੇ ਦਿਨ ਤੁਹਾਨੂੰ ਤਸੱਲੀ ਕਰਨੀ ਚਾਹੀਦੀ ਆ। ਤੇ ਜੇ ਕਿਸੇ ਕੋਲੇ ਬਾਹਲੇ ਪੈਸੇ ਆ, ਉਹ ਭਾਵੇਂ ਬਈ ਘਰੇ ਬੈਠਾ ਮੰਗਾ ਲਏ, ਉਹ ਤੁਹਾਡੀ ਮਰਜ਼ੀ ਆ, ਪਰ ਆਪਣਾ ਕੰਮ ਦੱਸਣਾ ਉਹ ਤੁਹਾਨੂੰ ਦੱਸਤਾ। ਪਰ ਮੇਰੇ ਦੱਸਣ ਤੋਂ ਪਹਿਲਾਂ ਤੁਹਾਨੂੰ ਆਪ ਨੂੰ ਹੀ ਚਾਹੀਦਾ ਕਿ ਅਸੀਂ ਪੈਸੇ ਲਾਉਣੇ ਆ। ਵੀਡੀਓ ਵਾਲਿਆਂ ਨੇ ਤਾਂ ਵੀਡੀਓ ਬਣਾਤੀ, ਪਸ਼ੂ ਵਿਖਾਤਾ, ਚੋ ਕੇ ਤਾਂ ਤੁਸੀਂ ਵੇਖਣਾ, ਤਾਂ ਤੁਹਾਨੂੰ ਪਹਿਲਾਂ ਹੀ ਚਾਹੀਦਾ। ਪਰ ਆਪਾਂ ਫੇਰ ਵੀ ਕਹਿ ਦਈਦਾ ਕਿ ਭਰਾਵੋ ਚੋ ਕੇ ਲੈ ਲਓ। ਹਾਂਜੀ, ਸਤਿ ਸ਼੍ਰੀ ਅਕਾਲ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਂ ਦੱਸ ਦਈਏ।
ਨਾਮ ਜਸਕਰਨ, ਪਿੰਡ ਕਾਲੇ ਕੇ, ਤਹਿਸੀਲ ਬਾਘਾ ਪੁਰਾਣਾ, ਜ਼ਿਲ੍ਹਾ ਮੋਗਾ।
ਫੋਨ ਨੰਬਰ ਦੱਸ ਦਈਏ।
9814426166।
ਤਿੰਨ ਜਾਨਵਰ?
ਹਾਂਜੀ ਬਾਈ, ਤਿੰਨ ਆ ਜੀ।
ਕਿਹੜੇ ਪਾਸੇ ਲੱਗੀ ਹੈ?
ਦੂਰ ਤੋਂ ਮਾਰ ਕੇ ਲੱਗ ਜਾਂਦੇ ਬਾਈ।
ਚਲੋ ਕਾਲੀ ਤੋਂ ਹੀ ਚੱਲ ਪਓ।
ਇਹਨੂੰ ਬਾਈ ਅੱਜ ਹੋ ਗਏ ਹੋਣਗੇ 10-11 ਦਿਨ ਸੂਈ ਨੂੰ। ਕੰਨ ਵੇੜ ਦਾ ਚੱਲੀ ਜਾਂਦਾ। ਜਿਹੜਾ ਚੋਣ ਵਾਲਾ ਹੁਣ 14 ਕਿਲੋ ਹੋਊਗਾ। ਬੰਦਾ ਭਾਵੇਂ ਦੋ ਡੰਗ ਛੱਡ ਕੇ 2 ਦਿਨ ਚੋਈ ਚੱਲੇ, ਆਪਣੇ ਵੱਲੋਂ ਖੁੱਲੀ ਛੋੜ ਆ, ਆਉਣ ਵਾਲਾ ਬਣੇ ਕੋਈ ਵੀ, ਆਪਾਂ ਚਵਾਵਾਂਗੇ।
ਠੀਕ ਹੈ, ਸਹੀ ਆ। ਕਿੰਨੇ ਦੀ?
ਇਹਦਾ ਮੁੱਲ 57 ਹੈ, 55 ਜੋ ਮਾਨਤਾਨ ਕਰਦਾ।
14 ਕਿਲੋ ਦੁੱਧ ਬਾਈ ਕਹਿੰਦਾ ਚੋਣ ਚੋਣ ਵਾਲਾ। ਇੱਕ ਤਾਂ ਹੁੰਦਾ ਕਹਿਣ ਵਾਲਾ ਕਿ ਬਾਈ ਗੱਭਣ ਵੈੜ ਆ, ਇਹਨੇ 20 ਕਿਲੋ ਦਿੱਤਾ, ਠੀਕ ਹੈ, ਐਰਕੀ 30 ਕਿਲੋ ਦਿਓ।
ਉਹ ਜਿਹੜਾ ਬਾਈ 15-16 ਕਿਲੋ ਹੀ ਹੋ ਦਿਖਾ ਗਿਆ ਵਾ।
ਹਰੇਕ ਹੀ ਗੱਭਣ ਨੂੰ 10 ਕਿਲੋ ਦੁੱਧ ਵਧਾ ਦਿੰਦਾ, ਜਿਵੇਂ ਅੰਦਰ ਮੱਛੀ ਮੋਟਰ ਲੱਗੀ ਹੁੰਦੀ ਹੈ ਨਾ, ਤੇ ਸੁੱਚ ਹੀ ਨੱਪ ਦੇਣੀ ਹੈ ਤੇ ਉਹਨੇ ਧਾਰ ਮਾਰਨੀ, ਦੁੱਧ ਦੀ ਬਾਲਟੀ ਭਾਰੀ ਦੇਣੀ ਆ। ਉਹ ਕਹਿਣ ਵਾਲੀਆਂ ਗੱਲਾਂ ਹੁੰਦੀਆਂ, ਪਰ ਇਹ ਸੂਇਆ ਸਵਾਇਆ ਪਸ਼ੂ ਆ, 14 ਕਿਲੋ ਦੁੱਧ ਬਾਈ ਕਹਿੰਦਾ ਚੋਣ ਵਾਲਾ ਤਿਆਰ ਆ, ਕੰਡੇ ਵਾਲਾ। ਦੋ ਡੰਗ ਛੱਡੋ ਬਾਈ ਕਹਿੰਦਾ 2 ਦਿਨ ਚੋਲੋ ਮੇਰੇ ਵੱਲੋਂ ਤਾਂ, ਦੋਵਾਂ ਦਿਨਾਂ 'ਚ 4 ਡੰਗ ਬਣ ਜਾਂਦੇ ਆ, ਸੁਬਾਹ ਸ਼ਾਮ। ਇੱਕ ਦਿਨ 'ਚ 2 ਡੰਗ ਬਣ ਗਏ, ਦੂਜੇ ਦਿਨ ਫੇਰ ਸੁਬਾਹ ਸ਼ਾਮ 4 ਡੰਗ ਬਣ ਗਏ। ਬਾਈ ਕਹਿੰਦਾ ਅਗਲਾ ਆਉਣ ਵਾਲਾ ਬਣੇ, ਮੈਂ ਚਵਾ ਦੂੰਗਾ, ਜਿੰਨੇ ਦਿਨ ਜੀ ਕਰਦਾ ਚੋ ਕੇ ਲੈ ਜੇ। ਆਪਾਂ ਤਾਂ ਪਹਿਲਾਂ ਹੀ ਕਹਿ ਤੀਆਂ ਇਹ ਗੱਲਾਂ, ਹੁਣ ਦੁਬਾਰਾ ਰਿਪੀਟ ਨਹੀਂ ਕਰਦੇ। ਜੇ ਕਿਸੇ ਨੇ ਨਹੀਂ ਚੋਣੀਆਂ ਬਾਹਲੇ ਪੈਸੇ ਤਾਂ ਭਾਵੇਂ ਭਾਈ ਨਾ ਚੋ, ਤੁਹਾਡੀ ਮਰਜ਼ੀ। ਮੁੱਲ 57 55 ਦੀ ਦੇ ਦੇਣੀ ਆ। ਕਾਲੇ ਰੰਗ ਦੀ ਵੱਛੀ ਆ, ਮੱਝਾਂ ਵਰਗਾ ਦੁੱਧ ਆ, ਕਾਣੇ ਦਾ ਚੱਲ ਪਿਆ, 2 ਕਿਲੋ ਦੁੱਧ ਹੋਰ ਵਧਾ ਸਕਦੀ ਆ। ਤੇ ਜੇ ਤੁਸੀਂ ਜਾ ਕੇ ਸੁੱਕੀ ਤੂੜੀ ਤੇ ਬੰਨਤੀ, ਫੇਰ ਅੱਜ 14 ਕਿਲੋ ਇਹਨੇ 14 ਕਿਲੋ ਵੀ ਨਹੀਂ ਦੇਣਾ। ਦੂਜਾ ਸੂਆ ਨਵਾਂ ਹਾਣ ਵੱਛੀ, ਮੋਟੇ ਮੋਟੇ ਥਾਣ ਆ, ਚਵਾਈ 1 ਨੰਬਰ ਆ, 55,000 ਦੀ ਦੇ ਦੇਣੀ, ਜਾਇਜ਼ ਹੀ ਭਾ। ਦੁੱਧ 2 ਕਿਲੋ ਹੋਰ ਵਧਾ ਦੂ।
ਭਾਵੇਂ 4 ਟਾਈਮ ਚੋ ਕੇ ਲੈ ਜੇ ਅਗਲਾ। 2 ਨੰਬਰ ਤੇ ਆ ਜਾਈਏ।
ਇਹਦਾ ਬਾਈ ਉਹ ਬੱਚਾ ਮੂਹਰੇ ਖੜਾ ਦਾ, ਕੋਈ ਇਹਨੂੰ 1.5 ਮਹੀਨੇ ਦੀ ਮੰਨ ਲੈ, ਕੋਈ ਇਹਨੂੰ 2 ਮਹੀਨੇ ਦੀ ਮੰਨ।
ਆਧਾਰ ਕਾਰਡ ਮੂਹਰੇ ਆ, ਅਗਲਾ ਆਪਦੀ ਵੇਖ ਲੇ, ਜਨਮ ਤਰੀਕ ਵੇਖ ਲੇ ਆਗੇ।
ਹਾਂ, ਆਪਦੀ ਸਮਝ ਨਾਲ ਮੰਨ ਕੇ ਲੈ ਲੈ ਵੀ ਕਿੰਨੇ ਟਾਈਮ ਦੀ ਆ। ਇਸ ਵੇਲੇ ਦੁੱਧ ਬਾਈ ਹੈਗਾ 8 ਕਿਲੋ, ਤੇ ਆਪਣੇ ਲੋ ਭਾਵੇਂ ਵੀ 7 ਕਿਲੋ ਮੰਨ ਕੇ ਲੈ ਲੈ।
ਹਾਂ,
ਇਹ ਆਪਾਂ ਦੇ ਦੇਣੀ ਆ 20 ਚੋਂ 500 ਛੋੜ ਕਰ ਹਾਂ, 8 ਕਿਲੋ ਦੁੱਧ ਆ।
19.5 ਦੀ। 8 ਕਿਲੋ ਦੁੱਧ ਆ, 8 ਕਿਲੋ ਦੁੱਧ 19,500 ਦੀ ਦੇ ਦੇਣੀ ਆ। ਤੇ ਆਧਾਰ ਕਾਰਡ ਇਹਦਾ ਮੂਹਰੇ ਖੜਾ, ਤੇ ਅਗਲਾ ਆ ਕੇ ਆਧਾਰ ਕਾਰਡ ਨੂੰ ਵੇਖੇ ਕਿੰਨੇ ਦਾ ਬਰਥ ਹੈ, ਕਿਹੜਾ ਮਹੀਨਾ ਕਿਹੜਾ ਦਿਨ, ਅਗਲਾ ਆਪ ਵੇਖ ਲੇ, ਕਿਉਂਕਿ ਬੱਚਾ ਮੂਹਰੇ ਆ, ਬੱਚੇ ਦੇ ਹਿਸਾਬ ਨਾਲ ਆਪਦੀ ਜੱਜਮੈਂਟ ਕਰ ਲੇ। ਕਈ ਤਾਂ ਉਹੀ ਕਹਿੰਦੇ ਬਾਈ 20 ਕੁ ਦਿਨਾਂ ਦਾ ਬੱਚਾ 2 ਮਹੀਨਿਆਂ ਦਾ ਹੁੰਦਾ, ਪਰ ਬਾਈ ਨੇ ਤਾਂ ਸਿੱਧੀ ਗੱਲ ਕਰਤੀ ਆ ਕਿ ਬੱਚਾ ਤੁਹਾਡੇ ਮੂਹਰੇ ਆ ਤੇ ਅਗਲਾ ਆਪਦਾ ਵੇਖ ਲੇ। 8 ਕਿਲੋ ਦੁੱਧ ਆ, 4 ਕਿਲੋ ਤੜਕੇ, 4 ਕਿਲੋ ਆਥਣੇ। ਜਿਹਨੂੰ ਤੜਕੇ ਆਥਣੇ ਦਾ ਨਹੀਂ ਪਤਾ, 4 ਕਿਲੋ ਮਾਰਨਿੰਗ, 4 ਕਿਲੋ ਈਵਨਿੰਗ ਚੋ ਕੇ ਲੈ ਜਾਓ ਅਗਲਾ ਸਵੇਰ ਸ਼ਾਮ। ਦੋ ਸ਼ਬਦ ਹੋਰ ਦੱਸਦੇ ਆ ਤੁਹਾਨੂੰ। 19,500 ਦੀ। ਅੱਗੇ ਆ ਜਾ।
ਇਹਨੂੰ ਬਈ ਸੂਈ ਨੂੰ ਹੋ ਗਏ ਹੋਣਗੇ 2 ਤੋਂ 2.5 ਮਹੀਨੇ। ਇਸ ਟਾਈਮ ਥੱਲੇ 11 ਕਿਲੋ ਦੁੱਧ ਆ।
ਕਿੰਨੇ ਦੀ?
ਬਈ ਯਾਰ ਆਪਾਂ ਲੈਣ ਦੇ ਮੁੱਲ 30 32 ਕਰ ਦਈਏ, 27,000 ਦੀ ਵੈੜ ਦੇਣੀ ਆ।
ਚਲੋ ਜੀ, 11 ਕਿਲੋ ਦੁੱਧ, 5.5 ਕਿਲੋ ਤੜਕੇ, 5.5 ਕਿਲੋ ਆਥਣੇ, 11 ਕਿਲੋ ਦੁੱਧ ਦੇ ਦੇਣੀ ਆ
27,000 ਦੀ।
27,000 ਦੀ। ਯਾਰ ਭਾਅ ਤਾਂ ਜਾਇਜ਼ ਹੀ ਆ, ਦੁੱਧ ਬਹੁਤ ਆ, 11 ਕਿਲੋ ਆ ਤੜਕੇ, 5.5 ਕਿਲੋ, 5.5 ਕਿਲੋ ਆਥਣੇ, ਬਹੁਤ ਆ ਯਾਰ।
ਇਹ ਵੈੜ ਦੀ ਤਾਂ ਯਾਰ ਅਗਲੇ ਦੇ ਘਰ ਦੀ ਗਾਰੰਟੀ, ਆਪਣੀ ਵੈੜ ਘਰ ਦੀ ਆ।
ਹੈਂ,
ਇਹ ਆਪਣੀ ਘਰੋਂ ਹੀ ਸਮਝ ਲੈ ਘਰ ਦੀ ਵੈੜ ਹੀ ਆ।
ਅੱਛਾ,
ਹਾਂ, ਇਹ ਆਪਣੀ
ਇਹ ਬਾਈ ਕਹਿੰਦਾ ਆਪਣੇ ਘਰ ਦੀ ਹੈ।
ਰਿਸ਼ਤੇਦਾਰੀ ਜੋ ਵੈੜ ਆਈ ਆ, ਵੇਚਣੀ ਹੁਣੀ ਆਈ ਆ ਹਜੇ।
ਠੀਕ ਹੈ, ਬਾਈ ਕਹਿੰਦਾ ਆਪਣੀ ਰਿਸ਼ਤੇਦਾਰੀ ਚੋਂ ਵਹਿੜ ਆਈ ਹੈ, ਵੇਚਣੀ ਹੁਣੀ ਆਈ ਆ, ਘਰ ਦੀ ਮੰਨੋ ਬਾਈ ਕਹਿੰਦਾ, ਕਿਉਂਕਿ ਰਿਸ਼ਤੇਦਾਰੀ ਮੇਨ ਚੋਂ ਆਈ ਆ। ਦੋਸਤੋ ਮੈਟ ਤੇ ਪਸ਼ੂ ਤਿਲਕਦਾ ਆ।
ਇਹ ਬਾਈ ਮੈਟ ਤਾਂ ਵੈੜ ਆਈ ਨਹੀਂ ਕਿ ਖੜਨਾ ਤੁਰਨਾ ਨਹੀਂ ਹੁੰਦਾ, ਤਾਂ ਇਹੀ ਤਿਲਕੀਆਂ ਦੀ, ਬਾਕੀ ਸਾਰੀਆਂ ਉਵੇਂ ਖੜੀਆਂ।
ਹਾਂ, ਰਾਜੀ ਫੁੱਲ ਹੈ, ਕੱਦ ਵੱਡਾ ਯਾਰ, ਦੇ ਦੇਣੀ ਆ ਇਹ 27,000 ਦੀ।
ਇੱਕ ਉੱਪਰ ਆ 27,000 ਦੀ ਬਾਈ ਚ ਭਾਨ ਤੋੜ ਨਾ ਕਰੇ ਕੋਈ।
ਮੱਝ ਵਰਗਾ ਦੁੱਧ ਆਊ, 11 ਕਿਲੋ ਦੁੱਧ ਮੱਝ ਵਰਗਾ ਹੋਣਾ, ਤੇ ਇੰਨੇ ਦੀ ਕਿਹਨੇ ਦੇਣੀ ਆ? ਭਾਵੇਂ ਸਾਰੇ ਪੰਜਾਬ 'ਚ ਗੇੜਾ ਦੇ ਲਓ, 11 ਕਿਲੋ ਦੁੱਧ ਕੰਡੇ ਤੇ ਜੋਕ ਕੇ 27,500 ਦੀ ਕੋਈ ਦਿੰਦਾ ਨਹੀਂ। ਬਾਈ ਕਹਿੰਦਾ ਆਪਾਂ ਦੇ ਦੇਣੀ ਆ, ਰਿਸ਼ਤੇਦਾਰੀ ਚੋਂ ਆਈ ਆ, ਆਪਾਂ ਅਗਲੇ ਨੂੰ ਪੈਸੇ ਵੱਟ ਕੇ ਦੇ ਦੇਣੇ ਆ। ਚਲੋ ਜੀ, ਸਰ ਗਿਆ ਸਰਾ ਗਿਆ, ਨਹੀਂ ਦੇਣੀ 11 ਕਿਲੋ ਦੁੱਧ ਵਾਲੀ ਕਿਸੇ ਨਹੀਂ। ਹੁਣ ਸਿੰਗ ਜੇ ਸਿੰਗ ਨਾ ਆਉਂਦੇ ਇਹੀ 35-40 ਹਜ਼ਾਰ ਦੀ ਸੀ, ਤੇ ਜਿਹਨੇ ਦੁੱਧ ਪੀਣ ਨੂੰ ਲੈਣੀ ਆ, ਆਪਦਾ ਦੁੱਧ ਦਾ ਬੁੱਤਾ ਲਾਉਣਾ, ਉਹਨੂੰ ਸਿੰਗ ਕੀ ਕਹਿੰਦੇ ਆ? ਇਹ ਤਾਂ ਆਪ ਵਿਚਾਰੀ ਆਪ ਡਰੀ ਜਾਂਦੀ ਆ, ਤੇ ਜੇ ਮਾਰਦੀ ਆ ਤਾਂ ਘੋਨੀ ਨੇ ਵੀ ਢੁੱਡ ਮਾਰਨੀ ਤੇ ਟਾਪੂ ਲਵਾ ਦੇਣਾ, ਤੇ ਜਦੋਂ ਸਿੰਗ ਹੈਗੇ ਆ ਮਾਰਦੀ ਨਹੀਂ, ਇਹ ਤੁਹਾਨੂੰ ਹੀ ਕਹਿੰਦੀ ਆ। 11 ਕਿਲੋ ਦੁੱਧ ਵਾਲੀ ਦੇਣੀ ਨਹੀਂ ਕਿਸੇ ਨੇ, ਸਿੰਗਾਂ ਵਾਲੀ ਵੀ ਨਹੀਂ ਦੇਣੀ ਕਿਸੇ ਨੇ, ਗਾਰੰਟੀ ਆ ਮੇਰੀ।
ਇਹਦਾ ਮਾਰਨ ਦੀ ਤਾਂ ਇੰਨੀ ਗਾਰੰਟੀ ਆ, ਜੇ ਕਿਤੇ ਘਰੇ ਗਾਂ ਮਾਰ ਜੇ ਨਾ, ਗਾਂ ਬੰਦਾ ਚੜਾ ਕੇ ਆਪਣੇ ਘਰੇ ਬੰਨ ਜੇ।
ਹਾਂ, ਇਹ ਮਾਰਦੀ ਨਹੀਂ ਤਾਂ ਹੁਣ ਨਹੀਂ ਮਾਰਦੀ, ਤੇ ਗਾਂਹ ਵਾਲੇ ਦੇ ਕਾਹਦੀ ਮਾਰਨਾ ਇਹਨੇ।
ਹਾਂ।
ਫੋਨ ਨੰਬਰ ਸਕਰੀਨ ਤੇ, ਜਮਾਂ ਜਾਇਜ਼ ਭਾ। ਸਤਿ ਸ਼੍ਰੀ ਅਕਾਲ।